ਪਤਾ ਕੀ ਆ? ਵਾਈਟ ਹਾਊਸ ਕੰਪਨੀ ਨਾਲ ਜਿਹਨਾਂ ਨਾਲ ਉਹ ਚਲਾਉਂਦਾ ਸੀ, ਕੁੜੀ ਨਵਨੀਤ ਕੌਰ ਆ I think ਉਹ CEO, ਉਹਨਾਂ ਨੂੰ ਸਿਵਲ ਤੇ ਕ੍ਰਿਮੀਨਲ ਸਪੀਨਾ ਸਮਨਸ ਇਸ਼ੂ ਹੋਏ ਨੇ ਵੀ ਪੂਰੀ ਡੀਟੇਲ ਦਓ, ਤੁਸੀਂ ਬੰਦਾ ਹਾਇਰ ਕਿਵੇਂ ਕੀਤਾ, ਤੇ ਤੁਹਾਨੂੰ ਸਾਰੀਆਂ ਉਹਦੇ ਸਾਰੇ ਡਾਕੂਮੈਂਟਸ ਮੰਗੇ ਨੇ ਉਹਨਾਂ ਤੋਂ, ਪਿੱਛੇ ਰਗੜਨੇ ਸਾਰੇ ਉਹਨਾਂ ਨੇ ਵੀ। ਆਹ ਅਪਡੇਟ ਆ। ਤੇ
ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਮਰੀਕਾ ਵਿੱਚ ਹੋਇਆ ਟਰੱਕ ਹਾਦਸਾ ਕਿੰਨਾ ਵੱਡਾ ਮਾਮਲਾ ਬਣ ਚੁੱਕਿਆ ਹੈ। ਇਸੇ ਹਾਦਸੇ ਦੇ ਕਾਰਨ ਪੰਜਾਬੀ ਨੌਜਵਾਨ ਟਰੱਕ ਡਰਾਈਵਰ ਹਰਜਿੰਦਰ ਸਿੰਘ ਅੱਜ ਬਹੁਤ ਹੀ ਸਖਤ ਸਜ਼ਾ ਦਾ ਸਾਹਮਣਾ ਕਰ ਰਿਹਾ ਹੈ। ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ ਹੈ। ਖੁਲਾਸਾ ਇਹ ਹੋਇਆ ਹੈ ਕਿ ਅਮਰੀਕਾ ਦੀ ਪੁਲਿਸ ਤੇ ਪੂਰਾ ਸਿਸਟਮ ਹਰਜਿੰਦਰ ਨਾਲ ਜ਼ਬਰਦਸਤੀ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ। ਨਾ ਸਿਰਫ ਹਰਜਿੰਦਰ, ਸਗੋਂ ਉਸ ਪੰਜਾਬੀ ਕੁੜੀ ਨੂੰ ਵੀ ਇਸ ਕੇਸ ਦੇ ਵਿੱਚ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ, ਜਿਸ ਨੇ ਹਰਜਿੰਦਰ ਨੂੰ ਨੌਕਰੀ ਦਿੱਤੀ ਸੀ। ਹਰਜਿੰਦਰ ਦੇ ਦੋਸਤ ਨੇ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਨੇ। ਉਹ ਕਹਿੰਦੇ ਨੇ ਕਿ ਅਮਰੀਕਾ ਦਾ ਸਿਸਟਮ ਕਿਸੇ ਵੀ ਤਰੀਕੇ ਨਾਲ ਹਰਜਿੰਦਰ ਨੂੰ ਕਰੜੀ ਤੋਂ ਕਰੜੀ ਸਜ਼ਾ ਦੇਣਾ ਚਾਹੁੰਦਾ ਹੈ। ਉਹਨਾਂ ਨੇ ਕਈ ਅਜਿਹੇ ਰਾਜ ਵੀ ਖੋਲ੍ਹੇ ਜਿਹੜੇ ਹੁਣ ਤੱਕ ਲੋਕਾਂ ਦੇ ਸਾਹਮਣੇ ਨਹੀਂ ਆਏ। ਹੁਣ ਤੁਹਾਨੂੰ ਦਿਖਾਉਂਦੇ ਹਾਂ ਹਰਜਿੰਦਰ ਦੇ ਦੋਸਤ ਦੀ ਉਹ ਪੂਰੀ ਲਾਈਵ ਵੀਡੀਓ। ਪਰ ਵੀਡੀਓ ਦੇਖਣ ਤੋਂ ਪਹਿਲਾਂ ਕਮੈਂਟਾਂ ਦੇ ਵਿੱਚ ਹਰਜਿੰਦਰ ਦੀ ਚੜ੍ਹਦੀ ਕਲਾ ਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ, ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਤੇ ਇਸ ਵੀਡੀਓ ਬਾਰੇ ਆਪਦੇ ਵਿਚਾਰ ਕਮੈਂਟ ਬਾਕਸ ਵਿੱਚ ਦੇਣਾ ਨਾ ਭੁੱਲਣਾ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਹਰਜਿੰਦਰ ਦੇ ਦੋਸਤ ਦੀ ਉਹ ਵੱਡੇ ਖੁਲਾਸਿਆਂ ਵਾਲੀ ਵੀਡੀਓ।
ਬਾਈ, ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ ਵੈਸੇ? ਆ ਜਿਹੜੇ ਕੁਝ ਕੁ ਲੋਕ ਤੁਰੇ ਫਿਰਦੇ ਨੇ, ਹਰਜਿੰਦਰ ਦੇ ਕੇਸ ਦੀ ਅਪਡੇਟ ਆ ਤੁਹਾਡੇ ਲਈ, ਮੈਂ ਦੱਸਦਾ ਤੁਹਾਨੂੰ। ਹਰਜਿੰਦਰ ਸਿੰਘ ਭੁੱਲ ਤਾਂ ਨਹੀਂ ਗਏ ਨਾ ਹੁਣ ਬਾਈ ਨੂੰ? ਉਹ ਕੇਸ ਦੀ ਅਪਡੇਟ ਇਹ ਆ ਬਈ ਨਾ, ਮੈਂ ਕਈਆਂ ਦੀਆਂ ਵੀਡੀਓ ਦੇਖੀਆਂ ਨੇ ਬਈ ਉਹ ਇੰਡੀਆ ਆ ਰਿਹਾ, ਉਹਨੂੰ ਇੰਡੀਆ ਭੇਜ ਰਹੇ ਨੇ, ਵਾਹਿਗੁਰੂ ਨੇ ਚੜ੍ਹਦੀ ਕਲਾ 'ਚ ਰੱਖਿਆ, ਉਹਨੂੰ ਇੰਡੀਆ ਘੱਲਤਾ, ਉਹ ਇਹਨੇ ਹੈਲਪ ਕਰਤੀ ਉਹਦੀ, ਉਹਨੇ ਹੈਲਪ ਕਰਤੀ, ਉਹ ਫਾਈਨਲੀ ਡਿਪੋਰਟ ਕਰਨ ਲੱਗੇ ਉਹਨੂੰ। ਕਿਉਂ ਯਾਰ ਤੁਸੀਂ ਆਪਣੇ ਵਿਊਜ਼ ਦੇ ਚੱਕਰਾਂ ਦੇ ਵਿੱਚ ਕਿਸੇ ਦੇ ਨਾਲ ਤੁਸੀਂ ਐਡਾ ਭੈੜਾ ਤੁਸੀਂ ਮਜ਼ਾਕ ਕਰ ਰਹੇ ਹੋ? ਕਿੱਥੇ ਆ? ਲਿਆਓ ਦਿਖਾਓ, ਮੈਨੂੰ ਵੀ ਖਬਰ ਸੈਂਡ ਕਰੋ। ਉਹ ਕਿਹੜੇ ਕਿਹੜੇ ਨਿਊਜ਼ ਆਰਟੀਕਲ ਨੇ ਕਿਹਾ? ਲੇਟੈਸਟ ਖਬਰ ਉੱਥੋਂ ਪਤਾ ਕੀ ਆ? ਵਾਈਟ ਹਾਊਸ ਕੰਪਨੀ ਨਾਲ ਜਿਹਨਾਂ ਨਾਲ ਉਹ ਚਲਾਉਂਦਾ ਸੀ, ਕੁੜੀ ਨਵਨੀਤ ਕੌਰ ਆ I think ਉਹ CEO, ਉਹਨਾਂ ਨੂੰ ਸਿਵਲ ਤੇ ਕ੍ਰਿਮੀਨਲ ਸਪੀਨਾ ਸਮਨਸ ਇਸ਼ੂ ਹੋਏ ਨੇ ਵੀ ਪੂਰੀ ਡੀਟੇਲ ਦਓ, ਤੁਸੀਂ ਬੰਦਾ ਹਾਇਰ ਕਿਵੇਂ ਕੀਤਾ, ਤੇ ਤੁਹਾਨੂੰ ਸਾਰੀਆਂ ਉਹਦੇ ਸਾਰੇ ਡਾਕੂਮੈਂਟਸ ਮੰਗੇ ਨੇ ਉਹਨਾਂ ਤੋਂ, ਪਿੱਛੇ ਰਗੜਨੇ ਸਾਰੇ ਉਹਨਾਂ ਨੇ ਵੀ। ਆਹ ਅਪਡੇਟ ਆ। ਤੇ ਦੂਜੀ ਅਪਡੇਟ ਇਹ ਆ, ਜਿੰਨੇ ਬੰਦੇ ਉਹ ਤਿੰਨ ਤਿੰਨ ਦੀ ਮੌਤ ਹੋਈ ਆ, ਉਹਨਾਂ ਚੋਂ ਕੋਈ ਅੱਗੇ ਨਹੀਂ ਆਇਆ ਕੋਈ ਕਿਸੇ ਦੀ ਬਾਡੀ ਕਲੇਮ ਕਰਨ, ਉਹ ਵੀ ਇਲੀਗਲ ਇਮੀਗ੍ਰੈਂਟ ਸੀਗੇ ਸਾਰੇ। ਤੇ ਮੀਡੀਆ ਹੁਣ ਗੱਲ ਛੱਡ ਗਿਆ, ਬਾਈ ਦੇ ਮੋਢਿਆਂ ਤੇ ਰੱਖ ਕੇ ਬੰਦੂਕਾਂ ਚੱਲ ਰਹੇ ਨੇ। ਇਹ ਇੰਗਲਿਸ਼ ਟੈਸਟ, ਇੰਗਲਿਸ਼ ਟੈਸਟ ਇਹ ਲਾਉਂਦੇ ਨੇ। I don't understand one thing. ਤੇ ਜਿਹੜੇ ਇੰਗਲਿਸ਼ ਪ੍ਰੋਪਰ ਬੋਲਦੇ ਨੇ, ਉਹਨਾਂ ਤੋਂ ਐਕਸੀਡੈਂਟ ਨਹੀਂ ਹੁੰਦੇ? ਉਹਨਾਂ ਤੋਂ ਮੌਤਾਂ ਨਹੀਂ ਹੁੰਦੀਆਂ?
I'm not saying ਕਿ ਜੋ ਬੰਦੇ ਨੇ ਸਾਡੇ ਨੇ ਕੀਤਾ ਉਹ ਬਹੁਤ ਸਹੀ ਕੀਤਾ, ਬਹੁਤ ਭੈੜੀ ਮਿਸਟੇਕ ਸੀਗੀ, he should have never done that, right? ਤੇ ਉਹਨੂੰ ਸਜ਼ਾ ਉਹਦੀ ਮਿਲਣੀ ਚਾਹੀਦੀ ਆ। ਪਰ ਜਿਹੜੀ ਹੁਣ ਸਾਰੀ ਕਮਿਊਨਿਟੀ ਨੂੰ ਬੈਕਲੈਸ਼ ਮਿਲ ਰਹੀ ਆ, ਉਹ ਤਾਂ ਪਿਓਰ ਰੇਸਿਜ਼ਮ ਆ, ਹੋਰ ਤਾਂ ਕੁਝ ਹੈ ਨਹੀਂ। ਆ ਕੰਟਰੀ ਨੇ ਇੱਕ ਤਾਂ ਸਾਬਿਤ ਕਰਤਾ ਵੀ ਭਾਈ ਤੁਸੀਂ ਜਿੰਨਾ ਕੁ ਮਰਜ਼ੀ ਕਰੀ ਚਲੋ ਇਹਨਾਂ ਦਾ, ਜਿੰਨੇ ਮਰਜ਼ੀ ਇੱਥੇ ਜਾ ਕੇ ਇਹਨਾਂ ਲਈ ਲੰਗਰ ਲਾਈ ਚਲੋ, ਜੋ ਮਰਜ਼ੀ ਕਰੀ ਚਲੋ। Same thing in India, right? Punjab ਦੇ ਲਈ ਕਿਹੜਾ ਖੜਾ ਹੁਣ ਉੱਥੇ? ਪੰਜਾਬੀ ਖੜੇ ਨੇ। ਜਿੰਨੇ ਮਰਜ਼ੀ ਇੰਡੀਆ 'ਚ ਜਾ ਜਾ ਲੰਗਰ ਲਾ ਲਓ, ਜੋ ਮਰਜ਼ੀ ਕਰ ਲਓ, ਐਂਡ ਆਫ the ਡੇ ਤੁਸੀਂ ਫੇਰ ਤੁਹਾਨੂੰ ਕੋਈ ਪੁੱਛਦਾ ਨਹੀਂ ਉੱਥੇ। ਪੰਜਾਬ ਦੇ ਨਾਲ ਪੰਜਾਬੀ ਖੜੇ ਨੇ। ਚਲੋ ਅਸੀਂ ਤਾਂ ਟੇਕ ਕੇਅਰ ਕਰ ਲਾਂਗੇ ਸਾਰੇ ਰਲ ਮਿਲ ਕੇ ਪੰਜਾਬ ਦੀ, ਹਨਾ। ਪੰਜਾਬੀ ਆਪ ਹੀ ਬਹੁਤ ਤਗੜੀ ਕੌਮ ਹੈ। ਬਟ ਲਾਈਕ ਗੱਲ ਜਿਹੜੀ ਆ ਮੈਂ ਕਰ ਰਿਹਾ ਨਾ, ਮੈਂ ਹਰਜਿੰਦਰ ਦੇ ਕੇਸ ਦੀ ਕਰ ਰਿਹਾ ਬਾਈ। ਸ਼ਰਮ ਕਰੋ, ਥੋੜ੍ਹੀ ਜਿਹੀ ਸ਼ਰਮ ਕਰੋ ਯਾਰ। ਉਹ ਕਿਹੜੇ ਕਿਹੜੇ ਦੌਰ 'ਚ ਉਹ ਗੁਜ਼ਰ ਰਿਹਾ ਤੇ ਤੁਸੀਂ ਉਹਦੀਆਂ ਵੀਡੀਓਆਂ ਫੇਕ ਲਾ ਲਾ ਕੇ ਬਣਾ ਬਣਾ ਕੇ ਤੁਸੀਂ ਕਹੀ ਜਾਂਦੇ ਆ, ਦਲਾਸੇ ਲੋਕਾਂ ਨੂੰ ਦੇਈ ਜਾਂਦੇ ਆ। ਉਹੋ ਜਿਹੇ ਬੇਵਕੂਫ ਲੋਕ ਜਿਹੜੇ ਥੱਲੇ ਕਮੈਂਟਾਂ ਕਰੀ ਜਾਂਦੇ ਆ ਵੀ ਬਹੁਤ ਵਧੀਆ ਗੱਲ ਹੋਈ ਬਾਈ, ਉਹ ਵਾਪਸ ਜਾ ਰਿਹਾ। ਕਿੱਥੇ ਕਿੱਥੇ ਤੁਸੀਂ ਦੇਖ ਲਿਆ ਵਾਪਸ ਜਾ ਰਿਹਾ ਉਹ? ਕਿਹੜੇ ਨਿਊਜ਼ ਚੈਨਲ ਤੇ, ਕਿਹੜੇ ਕਿਹੜੇ ਪਾਸਿਓਂ ਖਬਰ ਕੱਢ ਲਈ ਇਹ ਵੀ ਉਹ ਵਾਪਸ ਜਾ ਰਿਹਾ? ਹਜੇ ਤਾਂ ਉਹਦਾ ਟਰਾਇਲ ਵੀ ਨਹੀਂ ਚੱਲਿਆ, ਸੈਂਟੈਂਸ ਵੀ ਨਹੀਂ ਹੋਇਆ ਉਹਨੂੰ, ਤਾਂ ਕੁਝ ਵੀ ਨਹੀਂ ਹੋਇਆ। ਤੁਸੀਂ ਆਪਣੇ ਕੋਲੇ ਲਈ ਜਾਂਦੇ ਯਾਰ, ਕਮਾਲ ਦੇ ਬੰਦੇ ਹੋ ਯਾਰ ਤੁਸੀਂ। ਸਪੀਨਾ ਘੱਲੇ ਨੇ ਉਹਨਾਂ ਨੂੰ, ਹੁਣ ਪੂਰੇ ਜੋ ਅਗਲੇ ਮੰਗਣਗੇ ਉਹ ਡਾਕੂਮੈਂਟ ਪ੍ਰੋਵਾਈਡ ਕਰਨੇ ਪੈਣੇ ਆ ਉਹਨਾਂ ਨੂੰ, ਆਪਣੇ ਆਪ ਵਾਈਟ ਹੌਕ ਵਾਲਿਆਂ ਨੂੰ, ਕੰਪਨੀ ਵਾਲਿਆਂ ਨੂੰ। ਕੀ ਕਹਾਂ ਮੈਂ ਤੁਹਾਨੂੰ ਯਾਰ, ਖੇਡਦੇ ਇਹ ਪੋਲੀਟੀਕਲ ਸਟੰਟ, ਹੋਰ ਕੁਝ ਨਹੀਂ। ਡਾਕਟਰਾਂ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਇੰਗਲਿਸ਼ ਦੇ ਪ੍ਰੋਫੈਸਰ ਨੇ ਵੀ, ਉਹ ਵੀ ਰੋਡ ਰੂਲ ਬ੍ਰੇਕ ਕਰਦੇ ਨੇ, ਐਕਸੀਡੈਂਟ ਕਰਦੇ ਨੇ। ਸੋ ਆ ਤਾਂ ਬਸ ਚਲੋ ਆਪਣਾ ਇਹ ਉੱਲੂ ਕੱਢਣ ਡਏ ਨੇ, ਲਾਈਕ ਚਲੋ ਮੰਨ ਲਓ ਆ ਜੋ ਕੁਛ ਇਹ ਕੁੱਤੇ ਕੰਮ ਕਰ ਰਹੇ ਨੇ, ਹੋ ਜਾਣਗੇ ਪਾਸ, ਤੇ ਗਾਂਹ ਜਾ ਕੇ ਕਿਹੜਾ ਫਿਰ ਕਿਹੜਾ ਐਕਸੀਡੈਂਟ ਨਹੀਂ ਹੋਣਾ, ਮੌਤਾਂ ਨਹੀਂ ਹੋਣੀਆਂ। ਦੇਖ ਲਿਓ ਕਿੰਨਾ ਕੁ ਕਿਸੇ ਨੂੰ ਇਹਨਾਂ ਨੇ ਘੜੀਸਣਾ। ਹੁਣੇ ਹੀ ਚੱਕ ਕੇ ਦੇਖ ਲਓ, 18-20 ਗੱਡੀਆਂ ਤੇ ਟਰੱਕ ਚਾੜਤਾ ਬੰਦੇ ਨੇ ਫਲੋਰੀਡਾ ਟਰਨ ਪਾਈਕ ਤੇ ਉਹ ਵੀ। ਤੇ ਉਹਦੇ ਬਾਰੇ ਇੱਕ ਖਬਰ ਆਈ, ਗਮ ਕਮ ਡੈਡ, 18 20 ਖਰਿਆ ਕਿੰਨੇ ਬੰਦੇ ਉਹਨੇ ਜ਼ਖਮੀ ਕਰਕੇ ਤੇ ਹਸਪੀਟਲ ਪਹੁੰਚਾਤੇ। Literally last week, last month ਬੰਦੇ ਨੇ ਆਪ ਐਡਮਿਟ ਕੀਤਾ ਵੀ ਮੈਂ ਸੌਂ ਗਿਆ ਸੀ ਟਰੱਕ ਚਲਾਉਂਦਾ ਚਲਾਉਂਦਾ, ਉਹਦੇ ਕਰਕੇ ਪੰਜ ਬੰਦਿਆਂ ਦੀ ਮੌਤ ਹੋ ਗਈ। Dead silence from the media. ਐਡੇ ਸਾਲੇ ਦੋਗਲੇ ਲੋਕ, ਐਡੀ ਕੁੱਤੀ ਕੰਟਰੀ ਇਹ ਯਾਰ। ਇਹ ਜੋ ਹੈਗਾ ਮੈਂ ਤੁਹਾਨੂੰ ਉਹੀ ਕਹਿ ਰਿਹਾ। Yeah, I'm mad too ਕਿ ਕਿੱਦਾਂ ਇੱਕ ਬੰਦੇ ਨੂੰ ਇਹ ਰਗੜਨ ਦੇ। ਬਾਈ ਜੇ ਪੰਜਾਬੀ ਨਾ ਵੀ ਹੁੰਦਾ ਨਾ, ਕੋਈ ਹੋਰ ਵੀ ਹੁੰਦਾ, ਫੇਰ ਵੀ ਆਹੀ ਗੱਲ ਕਰਨੀ ਸੀ ਵੀ ਕਿੱਦਾਂ ਇੱਕ ਬੰਦੇ ਨੂੰ ਇਹ ਯੂਜ਼ ਕਰਕੇ, ਹੈ ਨਾ, ਪੋਲੀਟੀਕਲ ਏਜੰਡਾ ਬਣਾ ਕੇ, ਉਹਦਾ ਮੋਟਿਵ ਬਣਾ ਕੇ ਕਿਵੇਂ ਉਹਨੂੰ ਬਦਨਾਮ ਕੀਤਾ ਜਾ ਰਿਹਾ ਪੂਰੇ। ਇਹਨਾਂ ਨੂੰ ਨਹੀਂ ਕਹਿ ਰਿਹਾ ਕਿ ਵੀ ਸਾਰੀ ਕਮਿਊਨਿਟੀ ਬਦਨਾਮ ਹੋ ਰਹੀ ਆ। They don't give a flying, they don't care, they don't care.
ਸੋ ਪਲੀਜ਼, ਇਹ ਤਾਂ ਲੱਗੇ ਹੋਏ ਨੇ ਜਿਹੜੇ ਫੁੱਦੂ ਕੰਮਾਂ ਤੇ ਲੱਗੇ ਹੋਏ ਆ, ਤੁਸੀਂ ਨਾ ਕਰੋ ਇਹੋ ਜਿਹੇ ਕੰਮ। ਤੁਸੀਂ ਨਾ ਉਹਦੀਆਂ ਫੇਕ ਵੀਡੀਓ ਬਣਾ ਬਣਾ ਕੇ ਪਾਈ ਚਲੋ। ਕੇਸ ਅਪਡੇਟ ਲੈਣੀ ਆ, ਗੂਗਲ ਤੇ 1 ਸਕਿੰਟ ਲੱਗਦਾ ਆ, ਸਰਚ ਮਾਰੋ, ਤੁਹਾਨੂੰ ਕੇਸ ਅਪਡੇਟ ਮਿਲ ਜਾਏਗੀ ਕੀ ਹੋ ਰਿਹਾ। ਸੋ ਪਲੀਜ਼ ਹੱਥ ਜੋੜ ਕੇ ਭਰਾ ਬੇਨਤੀ ਆ, ਉਹ ਪਹਿਲਾਂ ਹੀ ਬਹੁਤ ਬੁਰੇ ਹਾਲਾਤਾਂ 'ਚ ਆ, ਉਹਦੇ ਹਾਲਾਤ ਹੋਰ ਬੁਰੇ ਨਾ ਬਣਾਓ ਤੁਸੀਂ ਤੇ ਝੂਠੀਆਂ ਖਬਰਾਂ ਨਾ ਫੈਲਾਓ ਵੀ ਉਹ ਇੰਡੀਆ ਉਹਨੂੰ ਘੱਲਣ ਲੱਗੇ ਨੇ, ਉਹਨੂੰ ਡਿਪੋਰਟ ਕਰਨ ਲੱਗੇ ਨੇ। ਕਰ ਦੇਣ, ਮੈਂ ਤਾਂ ਕਹਿੰਦਾ ਕਰ ਦੇਣ ਡਿਪੋਰਟ, ਵਧੀਆ ਕਰ ਦੇਣ, ਇਹੀ ਸਜ਼ਾ ਦੇ ਦੇਣ ਉਹਨੂੰ, ਇਹੀ ਡਿਪੋਰਟ ਕਰ ਦੇਣ, that's it.